ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ 'ਚ। ਆਪਾਂ ਆਪਣਾ ਪਿਛਲਾ ਵਲੌਗ ਇੱਥੇ ਐਂਡ ਕਰਿਆ ਸੀਗਾ, ਛਤਰੂ 'ਚ ਬੈਠੇ ਹਾਂ ਆਪਾਂ, ਹਮਟਾ ਪਾਸ ਕਰਕੇ ਆਏ ਹਾਂ। ਤੇ ਜੇ ਤੁਸੀਂ ਸਾਡੇ ਇਹ ਸੀਰੀਜ਼ ਦੇ ਪਿਛਲੇ ਵਲੌਗ ਨਹੀਂ ਦੇਖੇ, ਸਾਰੇ ਦੇ ਸਾਰੇ ਵਲੌਗਸ ਜ਼ਰੂਰ ਚੈੱਕ ਆਊਟ ਕਰੋ ਜੀ। ਬਹੁਤ ਸੋਹਣਾ ਆਪਾਂ ਸਫ਼ਰ ਕਰਿਆ, ਬਹੁਤ ਸੋਹਣੇ ਵਲੌਗਸ ਬਣੇ ਆ। ਤੇ ਅੱਜ ਦਾ ਆਪਣਾ ਟਰੈਕ ਜਿਹੜਾ ਸੀਗਾ ਆਪਾਂ ਉਰੇ ਖਤਮ ਕਰਿਆ ਏ। ਹੁਣ ਆਪਾਂ ਆਪਣੇ ਕੈਂਪਿੰਗ ਸਾਈਟ 'ਤੇ ਬੈਠੇ ਹਾਂ। ਉਰੇ ਤੋਂ ਆਪਾਂ ਆਪਣਾ ਲੰਚ ਕਰਾਂਗੇ, ਲੰਚ ਕਰਕੇ ਆਪਾਂ ਚੰਦਰਤਾਲ ਲੇਕ ਦੇਖਣ ਜਾਵਾਂਗੇ। ਉਰੇ ਤੋਂ 60 ਕਿਲੋਮੀਟਰ ਡਰਾਈਵ ਕਰਕੇ 2 ਘੰਟੇ, 2-2.5 ਘੰਟੇ ਲੱਗਣੇ ਆ ਸਾਨੂੰ। ਚੰਦਰਤਾਲ ਲੇਕ ਦੇਖਾਂਗੇ ਤੇ ਉਸ ਤੋਂ ਬਾਅਦ ਆ ਕੇ ਸ਼ਾਮ ਨੂੰ ਇੱਥੇ ਰਹਾਂਗੇ ਆਪਾਂ ਛਤਰੂ 'ਚ। ਮੇਰੇ ਨਾਲ ਹੈ ਜੀ ਕੈਮਰਾ ਪਰਸਨ ਹਰਪ੍ਰੀਤ ਕੌਰ, ਜਿਹਨੇ ਇਹ ਟਰੈਕ ਕਰਿਆ ਹੈ। ਬਹੁਤ ਔਖਾ ਟਰੈਕ ਸੀਗਾ ਤੇ ਬਹੁਤ ਸੋਹਣਾ ਟਰੈਕ ਸੀਗਾ।
ਹਾਂਜੀ।
ਹਾਂਜੀ ਹਰਪ੍ਰੀਤ ਕੌਰ, ਤੁਸੀਂ ਐਕਸਪੀਰੀਅੰਸ ਆਪਣਾ ਸ਼ੇਅਰ ਕਰਨਾ ਚਾਹੋਗੇ ਕੁਛ?
ਟਰੈਕ ਡਿਫਿਕਲਟ ਤਾਂ ਇਹਨੂੰ ਅਸੀਂ ਡਿਫਿਕਲਟ ਟਰੈਕ ਕਹਿ ਸਕਦੇ ਹਾਂ ਤੇ ਬਹੁਤ ਖੂਬਸੂਰਤ ਦਾ, ਖੂਬਸੂਰਤ ਬਹੁਤ ਆ।
ਹੂੰ
ਉਹੀ ਕਹਿੰਦੇ ਆ ਨਾ ਵੀ ਜੇ ਆਪਾਂ ਕਿਸੇ ਚੀਜ਼ ਨੂੰ ਪਾਣਾ ਹੈ ਤੇ ਕੁਛ ਨਾ ਕੁਛ ਤਾਂ ਕਸ਼ਟ ਤਾਂ ਝੱਲਣੇ ਪੈਂਦੇ ਆ।
ਹੂੰ
ਤਾਂ ਕਰਕੇ ਨਾ ਇਹ ਡਿਫਿਕਲਟ ਹੈ ਸੀਗਾ, ਬਟ ਅਚੀਵ ਕਰ ਲਿਆ ਸੀ ਤੇ ਪਹੁੰਚ ਗਏ ਹੁਣ ਆਪਣੀ ਕੈਂਪ ਸਾਈਡ। ਹੁਣ ਅਸੀਂ ਜਾਵਾਂਗੇ ਚੰਦਰਤਾਲ।
ਠੀਕ ਹੈ ਜੀ। ਇਹ ਹੈ ਜੀ ਆਪਣਾ ਲੰਚ ਟਾਈਮ, ਆਪਾਂ ਲੰਚ ਕਰਨ ਲੱਗੇ ਹਾਂ ਆਪਣਾ ਰਾਜਮਾ ਚਾਵਲ ਨਾਲ ਪਾਪੜ ਨਾਲ ਸਲਾਦ। ਭੁੱਖ ਬਹੁਤ ਲੱਗੀ ਹੋਈ ਆ, ਅੱਜ ਸਵੇਰੇ ਮੈਂ ਘੱਟ ਬ੍ਰੇਕਫਾਸਟ ਕਰਿਆ ਸੀਗਾ, ਰਾਸਤੇ 'ਚ ਕੁਛ ਨਹੀਂ ਖਾਇਆ।
ਮੈਂ ਵੀ, ਕਿਉਂਕਿ ਪਰਾਂਠੇ ਸੀਗੇ ਸਵੇਰੇ ਬ੍ਰੇਕਫਾਸਟ 'ਚ ਆਲੂ ਦੇ, ਬਟ ਉਹ ਆਇਲੀ ਹੋਣ ਕਰਕੇ ਨਾ ਤੇ ਟਰੈਕ 'ਚ ਖਾਇਆ ਨਹੀਂ ਹੁੰਦਾ ਇਹ ਵਾਲਾ, ਇਸ ਕਰਕੇ ਅਸੀਂ ਉਹ ਘੱਟ ਖਾਧੇ। ਹੁਣ ਖਾਵਾਂਗੇ ਰਾਜਮਾ ਚਾਵਲ।
ਚਲੋ ਜੀ। ਯਾਰ ਜਦ ਭੁੱਖ ਲੱਗੀ ਹੋਵੇ ਨਾ, ਇਹੋ ਜਿਹਾ ਲੰਚ ਮਿਲ ਜਾਵੇ ਜਾਂ ਖਾਣਾ ਮਿਲ ਜਾਵੇ, ਨਾਲ ਪਾਪੜ, ਬੜੇ ਸਵਾਦ ਹੈ ਯਾਰ। ਕਮਾਲ ਦਾ ਲੰਚ ਹੈਗਾ ਇਹ, ਹੈ ਨਾ। ਭੁੱਖ ਵੀ ਬਹੁਤ ਲੱਗੀ ਹੋਈ ਹੈ ਤੇ ਐਨਵਾਇਰਮੈਂਟ ਵੀ ਬਹੁਤ ਸੋਹਣਾ ਹੈ, ਸਪੀਤੀ ਵੈਲੀ ਹੈ ਇਹ, ਤੇ ਕਮਾਲ ਦਾ ਆਪਣਾ ਅੱਜ ਦਾ ਲੰਚ ਹੈ ਯਾਰ।
ਖੁੱਲੇ 'ਚ ਬਹਿ ਕੇ ਖਾ ਰਹੇ ਹਾਂ, ਦੇਖੋ ਕਿੰਨਾ ਸੋਹਣਾ ਨਜ਼ਾਰਾ, ਹੋਰ ਵੀ ਮਜ਼ਾ ਆ ਰਿਹਾ ਖਾਣੇ ਦਾ।
ਹਾਂ, ਇਹ ਆਪਣਾ ਟੈਂਟ, ਉਹ ਦੇਖੋ ਕੱਪੜੇ ਕੁੱਪੜੇ ਕਿਵੇਂ ਸੁੱਕਣਾ ਪਾਏ ਹੋਏ ਆ।
ਬਹੁਤ ਵਧੀਆ ਐਕਸਪੀਰੀਅੰਸ ਹੈ।
ਆਪਣੀਆਂ ਆਪਣੀਆਂ ਸਾਰੀਆਂ ਗੱਡੀਆਂ ਤਿਆਰ ਹੈ ਜੀ ਜਾਣ ਵਾਲੀਆਂ। ਇੱਧਰ ਫੋਰਚੂਨਰ ਖੜੀ ਹੈ, ਬਲੈਰੋ ਖੜੀ ਹੈ, ਉਧਰਲੇ ਪਾਸੇ ਸਕਾਰਪੀਓ ਖੜੀ ਹੈ, ਇੱਕ ਟਾਟਾ ਸਫਾਰੀ ਆ। ਠੀਕ ਹੈ ਜੀ, ਸਾਰੇ ਜਣੇ ਆਪਣੀ ਆਪਣੀ ਸੀਟਾਂ ਮੱਲ ਕੇ ਬੈਠ ਗਏ ਆ। ਹੁਣ ਆਪਾਂ ਇੱਥੋਂ ਜਾਵਾਂਗੇ ਜੀ 60 ਕਿਲੋਮੀਟਰ, 2.5 ਘੰਟੇ ਦੀ ਵਾਟ ਆ ਚੰਦਰਤਾਲ ਲੇਕ ਦੇਖਣ ਵਾਸਤੇ।
ਟਾਈਮ ਹੋ ਗਿਆ ਜੀ 2:45 ਵਜੇ ਦਾ ਐਗਜ਼ੈਕਟ, ਤੇ ਆਪਾਂ 1 ਵਜੇ ਚੱਲੇ ਸੀਗੇ ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਸਪੀਤੀ ਵੈਲੀ। ਸਪੀਤੀ ਵੈਲੀ ਬਹੁਤ ਸ਼ਾਨਦਾਰ ਹੈ ਯਾਰ ਇਹ। ਅਸੀਂ ਪਹਿਲੀ ਵਾਰੀ ਦੇਖੋ ਇਸ ਥਾਂ ਤੇ ਆਏ ਹਾਂ। ਚਾਚਾ ਚਾਚੀ ਦਾ ਢਾਬਾ ਵੀ ਹੈਗਾ, ਇਹ ਬਹੁਤ ਫੇਮਸ ਢਾਬਾ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਚੰਦਰਤਾਲ ਲੇਕ ਦੇ ਰਾਹ 'ਚ ਹਾਂ। ਰਾਹ 'ਚ ਜਾਂਦੇ ਜਾਂਦੇ ਆਹ ਢਾਬੇ ਆ ਉਰੇ, ਚਾਚਾ ਚਾਚੀ ਢਾਬਾ ਏ, ਤੇ ਉਰੇ ਸਾਰੀ ਟੀਮ ਆਪਣੀ ਰੁਕੀ ਆ ਆਪਣਾ ਚਾਹ ਪਾਣੀ ਪੀਣ ਵਾਸਤੇ। ਜਿਹਨੇ ਪਾਣੀ ਪੂਣੀ ਪੀਣਾ ਪਾਣੀ ਪੀ ਲਈਏ ਤੇ ਆਪਾਂ ਆਲਾ ਦੁਆਲੇ ਦਾ ਮਾਹੌਲ ਦੇਖ ਲਈਏ। ਆਹ ਦੇਖ ਲਓ ਜੀ, ਸਪੀਤੀ ਦੇ ਪਹਾੜ ਹੈਗੇ, ਖੁਸ਼ਕ ਪਹਾੜ ਹੈ, ਬਿਲਕੁਲ ਡਰਾਈ ਪਹਾੜ ਹੈਗੇ। ਕੋਈ ਉਰੇ ਪੇੜ ਨਹੀਂ, ਕੋਈ ਘਾਹ ਨਹੀਂ, ਕੋਈ ਕੁਛ ਨਹੀਂ, ਸਿਰਫ ਰੇਤਾ, ਮਿੱਟੀ ਤੇ ਪੱਥਰ ਤੇ ਪਾਣੀ। ਝਰਨੇ ਬਹੁਤ ਜ਼ਿਆਦਾ ਨੇ ਉਰੇ। ਠੀਕ ਹੈ ਜੀ।
ਹਾਂਜੀ।
ਖੁਸ਼ਕ ਹੈਗਾ, ਨੱਕ ਖੁਸ਼ਕ ਹੋ ਗਏ ਸਾਡੇ।
ਖੁਸ਼ਕ ਹੋ ਗਏ ਤੇ ਡਸਟ ਵੀ ਬਹੁਤ ਪਈ ਆ ਫੇਸ ਤੇ। ਉੱਥੇ ਜਾ ਕੇ ਕਲੀਨ ਕਰਾਂਗੇ।
ਰਾਹ ਬਹੁਤ ਸੋਹਣਾ ਸੀਗਾ, ਮੈਂ ਰਾਹ ਦੀ ਵੀਡੀਓ ਬਣਾਈ ਆ। ਗੱਡੀ 'ਚ ਬੈਠ ਕੇ ਬੋਲ ਨਹੀਂ ਹੁੰਦਾ, ਗੱਡੀ 'ਚ ਮੂਵੀ ਮਿਊਜ਼ਿਕ ਵਗੈਰਾ ਚੱਲਦਾ ਹੁੰਦਾ ਏ। ਹਾਂ, ਮੂਵਮੈਂਟ ਬਹੁਤ ਹੁੰਦੀ ਆ। ਪਿੱਛੇ ਵਾਲੇ ਪਹਾੜ ਯਾਰ ਬੜੇ ਸੋਹਣੇ ਆ, ਬਹੁਤ ਸੋਹਣੀ ਵੈਲੀ ਹੈ ਯਾਰ ਇਹ। ਇੱਧਰਲੇ ਪਾਸੇ ਦੇਖੋ ਬਾਈਕਰਸ ਖੜੇ ਆ ਜਿਹੜੇ, ਤੇ ਇਹ ਸਪੀਤੀ ਸਪੂਤੀ ਕਰਕੇ ਆਪਣਾ ਪੂਰਾ ਲੇਹ ਲਦਾਖ ਘੁੰਮਣਗੇ, ਪੂਰਾ ਸਰਕਲ ਕਰਨਗੇ। Hello, hello, hello guys, hello, hello. ਉਹ ਖੜੇ ਆ ਯਾਰ ਮੋਟਰਸਾਈਕਲ।
ਲਓ ਜੀ, ਆਪਾਂ ਟਰੈਵਲ ਕਰ ਰਹੇ ਹਾਂ ਸਪੀਤੀ ਵੈਲੀ। ਬਹੁਤ ਸ਼ਾਨਦਾਰ ਹੈ ਯਾਰ ਇਹ ਵੈਲੀ। ਆਪਾਂ ਗੱਡੀਆਂ 'ਚ ਬੈਠੇ ਹਾਂ, ਚੰਦਰਤਾਲ ਲੇਕ ਵੱਲ ਜਾ ਰਹੇ ਹਾਂ ਤੇ ਮਿਊਜ਼ਿਕ ਚੱਲ ਰਿਹਾ ਸੀ ਕਾਫੀ ਦੇਰ ਤੋਂ, ਵੀਡੀਓ ਨਹੀਂ ਬਣਾਈ ਆਪਾਂ ਨੇ। ਆਹ ਦੇਖੋ ਰਸਤੇ ਦੀ ਖੂਬਸੂਰਤੀ ਦੇਖੋ, ਕਮਾਲ ਦੇ ਪਹਾੜ ਦੇਖੋ, ਆਹ ਨਾਲ ਨਾਲ ਚੰਦਰ ਭਾਗਾ ਦਰਿਆ ਚੱਲ ਰਿਹਾ ਹੈ। ਕਿਆ ਕਮਾਲ ਦੀ ਯਾਰ ਇਹ ਵੈਲੀ ਹੈ। ये कौन सा पॉइंट है वैसे?
ਹੁਣ ਇਹਨਾਂ ਨੇ ਉੱਪਰ ਚਲੇ ਜਾਣਾ ਖੜਾ।
हैं भैया, कौन सा पॉइंट है ये?
ये है चंद्रताल का बेस कैंप, बेस पॉइंट।
ਹਾਂ, ਬੇਸ ਪੁਆਇੰਟ ਕਹਿ ਸਕਦੇ ਹਾਂ ਆਪਾਂ ਚੰਦਰਤਾਲ ਦਾ। ਉਰੇ ਫੀਸ ਜਮ੍ਹਾਂ ਹੁੰਦੀ ਹੈ 150 ਰੁਪਇਆ ਪਰ ਪਰਸਨ। ਠੀਕ ਹੈ ਜੀ। ਗੱਡੀਆਂ ਬਹੁਤ ਖੜੀਆਂ ਨੇ ਉਰੇ, ਜਾਮ ਜਿਹਾ ਲੱਗਿਆ ਹੋਇਆ ਹੈ।
इंडियन का 150, फॉरेनर का 500।
ਸਾਰਿਆਂ ਦੀ ਪਰਚੀ ਕੱਟਤੀ ਉਰੇ। ਇੰਡੀਆ ਕਾ 150, ਫੋਰਨਰਸ ਦਾ 500।
फॉरेनर का 500।
ਠੀਕ ਹੈ ਵੀਰ ਜੀ। ਤੇ ਉਰੇ ਕੈਂਪਿੰਗ ਵਗੈਰਾ ਵੀ ਬਣੀ ਹੋਈ ਹੈ, ਕੈਂਪਿੰਗਸ ਵੀ ਕਰ ਸਕਦੇ ਆ।
ਵਾਹ ਜੀ ਵਾਹ।
ਅੱਗੇ ਹੁਣ ਜਾਮ ਹੀ ਜਾਮ ਲੱਗਿਆ ਪਿਆ ਹੈ। ਆਪਾਂ ਗੱਡੀਆਂ 'ਚੋਂ ਬਾਹਰ ਨਿਕਲੇ ਹਾਂ, ਥੋੜ੍ਹਾ ਜਿਹਾ ਹਵਾ ਲਵਾਉਣ ਲੱਗੇ ਹਾਂ, ਲੱਤਾਂ ਸਿੱਧੀਆਂ ਕਰਨ ਲੱਗੇ ਹਾਂ। ਇਹ ਹੈਗਾ ਜੀ ਚੰਦਰਤਾਲ ਬੇਸ ਪੁਆਇੰਟ। ਉਰੇ ਪਰਚੀ ਕੱਟਦੀ ਹੈ ਪਰ ਪਰਸਨ 150 ਰੁਪਇਆ ਬੰਦਾ। ਹਾਂ, ਕੈਂਪਿੰਗ ਸਾਈਟ ਵੀ ਹੈਗੀ ਹੈ, ਉਰੇ ਰਹਿ ਵੀ ਸਕਦੇ ਆ।
ਲੇਟ ਹੋ ਜਾਂਦਾ ਕਈ ਵਾਰ। 5 ਵਜੇ ਤੋਂ ਬਾਅਦ ਬੰਦ ਹੋ ਜਾਂਦੀਆਂ ਨੇ ਇਹ ਐਂਟਰੀ ਵਗੈਰਾ ਦੀ।
ਠੀਕ ਹੈ ਜੀ। ਆਪਣਾ ਥੋੜ੍ਹਾ ਜਿਹਾ ਸਫ਼ਰ ਰਹਿ ਗਿਆ ਸੀਗਾ ਹਰਪ੍ਰੀਤ, ਪਰ ਇਹ ਜਾਮ ਜਿਹੜਾ ਹੈਗਾ ਇਹ ਟਾਈਮ ਲਵਾਊਗਾ ਥੋੜ੍ਹਾ ਜਿਹਾ ਹਰਪ੍ਰੀਤ, ਹਨਾ? ਆਪਾਂ ਐਨ ਸਿਰੇ ਪਹੁੰਚੇ ਹੋਏ ਆ ਬਸ। ਉਹ ਦੇਖੋ ਜੀ, ਉੱਪਰ ਗੱਡੀਆਂ ਜਾ ਰਹੀਆਂ ਨੇ ਤੇ ਸਾਰੀ ਗੱਡੀਆਂ ਦੀ ਪਰਚੀ ਕੱਟਦੀ ਹੈ। ਪਹਿਲਾਂ ਪਰਚੀ ਕੱਟਦੇ ਆ, ਤਾਂ ਕਰਕੇ ਟਾਈਮ ਲੱਗ ਰਿਹਾ ਹੈ। ਇੱਧਰ ਆਪਣੇ ਨਵੀਨ ਜੀ ਆ ਗਏ, ਸਾਡੇ ਟਰੈਕ ਲੀਡਰ। ਸਾਹਮਣੇ ਉਹ ਗੱਡੀ ਤੇ ਪੈਂਚਰ ਹੋਇਆ ਪਿਆ ਹੈ, ਮੇਰੇ ਖਿਆਲ ਤੋਂ ਟਾਇਰ ਟੂਰ ਖਰਾਬ ਆ। ਉਹ ਗੱਡੀ ਨੇ ਸਾਰੀ ਗੱਡੀਆਂ ਦਾ ਜਾਮ ਲਾਇਆ ਹੋਇਆ ਹੈ। ਸਾਡੀ ਗੱਡੀਆਂ ਉਹ ਉਧਰਲੇ ਪਾਸੇ ਰੋਕੀਆਂ ਹੋਈਆਂ, ਪਿਛਲੇ ਪਾਸੇ। ਅੱਜ ਇੰਨੀਆਂ ਵੀ ਗੱਡੀਆਂ ਉੱਪਰ ਤੋਂ ਉਤਰ ਕੇ ਆਈਆਂ, ਇਹ ਕਹਿੰਦੇ ਆ ਵੀ ਅਸੀਂ 3-3 ਘੰਟੇ ਤੋਂ ਉੱਪਰ, 4-4 ਘੰਟੇ ਤੋਂ ਫਸੇ ਹੋਏ ਸੀਗੇ ਉੱਪਰ। ਬਹੁਤ ਗੱਡੀਆਂ ਉੱਪਰ ਤੋਂ ਹੱਲੇ ਆ ਗਈਆਂ, ਬਹੁਤ ਸਾਰੀਆਂ ਉੱਪਰ ਹੱਲੇ ਵੀ ਫਸੀਆਂ ਹੋਈਆਂ ਗੱਡੀਆਂ। ਪਹਿਲਾਂ ਇਹ ਸਾਰੀਆਂ ਗੱਡੀਆਂ ਨੀਚੇ ਜਾਣਗੀਆਂ, ਉਸ ਤੋਂ ਬਾਅਦ ਆ ਜਿੰਨੇ ਵੀ ਜਣੇ ਉਰੇ ਵੇਟ ਕਰ ਰਹੇ ਆ ਖੜ੍ਹ ਕੇ, ਇਹ ਉੱਪਰ ਜਾਣਗੇ। ਬਹੁਤ ਜਣੇ ਹੱਲੇ ਵੀ ਖੜ੍ਹੇ ਆ, ਬਹੁਤ ਭੀੜ ਹੈ ਯਾਰ ਉਰੇ। ਚੰਦਰਤਾਲ ਲੇਕ ਦੇਖਣੀ ਕਿਤੇ ਸੌਖੀ ਜਿਹੀ ਗੱਲ ਨਹੀਂ ਹੈਗੀ। ਆਹ ਦੇਖ ਲਓ ਤੁਸੀਂ ਕਿੰਨੀਆਂ ਕਿੰਨੀਆਂ ਗੱਡੀਆਂ ਯਾਰ ਨੀਚੇ ਨਿਕਲ ਕੇ ਆਈਆਂ ਏ। ਇਹ ਆ ਉਹ ਵਾਲਾ ਨਾਲਾ, ਮੇਨ ਨਾਲਾ ਹੈ ਜਿੱਥੇ ਸਾਰੀਆਂ ਗੱਡੀਆਂ ਫਸਦੀਆਂ ਏ। ਮੋਟਰਸਾਈਕਲ ਵਾਲੇ ਵੀ ਬਹੁਤ ਉਰੇ ਗਿਰ ਰਹੇ ਆ। ਇੱਕ ਉਹ ਗੱਡੀ ਫਸੀ ਹੋਈ ਆ, ਪਤਾ ਨਹੀਂ ਕਿਹੜੀ ਗੱਡੀ ਹੈਗੀ ਜਿਹੜੀ ਫਸੀ ਹੋਈ ਆ। ਬਹੁਤ ਔਖੇ ਲੰਘ ਰਹੇ ਆ ਗੱਡੀਆਂ ਵਾਲੇ। ਉਹ ਵੀ ਦੇਖੋ ਗੱਡੀ ਉਹ ਫਸਾਈ ਬੈਠੇ ਆ। ਇਹ ਇੱਧਰੋਂ ਮੇਰੇ ਖਿਆਲ ਤੋਂ ਟਰੈਕ ਕਰਕੇ ਆਏ ਆ ਟਰੈਕਰ।
ਫਸਾ ਲਈ, ਫਸਾ ਲਈ, ਫਸਾ ਲਈ ਬਾਈ, ਫਸਾ ਲਈ ਆ। ਓ ਭਾਈ, ਨਾ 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 ਨਾ। ਐਵੇਂ ਉਰੇ ਗੱਡੀਆਂ ਫਸਦੀਆਂ ਨੇ, ਦੇਖ ਲਓ ਬਾਈ। ਪਾਣੀ ਦਾ ਵਹਾਅ ਬੰਦੇ ਕੋ ਕਰ ਵੀ ਨਹੀਂ ਸਕਦੇ ਨਾ, ਪੱਥਰ ਬਹੁਤ ਬੜੇ ਬੜੇ ਆ। ਇਹ ਸਾਹਮਣੇ ਵਾਲੀ ਗੱਡੀ ਆਪਣੀ ਟੀਮ ਦੀ ਫਸੀ ਆ, ਜਿਹੜੀ ਫਸੀ ਆ, ਫਸੀ ਵੀ ਬਹੁਤ ਬੁਰੀ ਹੈ, ਔਖਾ ਨਿਕਲਣੀ ਬਹੁਤ ਔਖੀ ਆ ਹੁਣ ਇਹ। ਬਾਕੀ ਜਿਹੜੀ ਅੱਗੇ ਗੱਡੀ ਫਸੀ ਸੀਗੀ, ਇੱਕ ਬ੍ਰਿਜ ਆ, ਉਹ ਨਿਕਲ ਗਈ ਆ, ਉਹ ਧੱਕਾ ਧੁੱਕਾ ਮਾਰ ਕੇ ਬਹੁਤ ਔਖਾ ਕੱਢਿਆ।
चढ़ेगी ना गाड़ी भी तो चढ़ेगी।
ਸਾਡੀ ਗੱਡੀ ਮਸਾਂ ਨਿਕਲ ਕੇ ਆਈ ਹੈ, ਆਹ ਨਾਲਾ ਜਿਹਾ ਪਾਰ ਕਰਕੇ ਆਈ ਹੈ ਤੇ ਹੁਣ ਟੈਂਪੂ ਟਰੈਵਲਰ 'ਚ ਫਸ ਗਿਆ ਉੱਥੇ, ਬਹੁਤ ਬੁਰਾ ਫਸਿਆ ਏ। ਇਹਦੇ ਪਿੱਛੇ ਬਹੁਤ ਗੱਡੀਆਂ ਫਸ ਗਈਆਂ ਹੁਣ। ਆਹ ਦੋ ਗੱਡੀਆਂ ਫਸੀਆਂ ਹੋਈਆਂ ਜਿਹੜੀਆਂ, ਇਹਨਾਂ ਨੂੰ ਟੋ ਕਰਨਾ ਪੈਣਾ ਹੈ ਹੁਣ। ਇਹ ਤਾਂ ਜਮਾਂ ਹੀ ਖੜ ਗਈ, ਜਮਾਂ ਹੀ ਇਹਦਾ ਸਟੀਅਰਿੰਗ ਸਟੋਰੀ ਖਤਮ ਹੋ ਗਿਆ। ਇੱਕ ਆਪਣੀ ਗੱਡੀ ਫਸੀ ਹੋਈ ਹੈ ਪਿੱਛੇ, ਉਹਨੂੰ ਵੀ ਟੋ ਕਰਨਾ ਪੈਣਾ ਪਿੱਛੇ ਤੋਂ। ਉਹ ਕੱਢਤੀ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਹੁਣ ਕਹਿੰਦੇ ਵੀ ਹਾਥੀ ਨੂੰ ਵੀ ਟੋ ਲਾਉਣ ਲੱਗੇ ਆ, ਇਹਨੂੰ ਵੀ ਦੇਖਦੇ ਆ ਟੋਚਨ ਲਾ ਕੇ। ਇਹ ਤਾਂ ਜਮਾਂ ਹੀ ਮਰੀ ਪਈ ਆ, ਜਮਾਂ ਹੀ ਥੱਲੇ ਲੱਗੀ ਪਈ ਆ, ਕੜਿੱਚ ਹੋਇਆ ਪਿਆ ਇਹਦਾ ਕੰਮ ਪੂਰਾ। ਲਓ ਜੀ, ਗੱਡੀ ਨੇ ਸਾਨੂੰ ਉਰੇ ਪੁਆਇੰਟ ਤੇ ਲਿਆ ਕੇ ਤਾਰਤੇ ਆ ਫਾਈਨਲੀ, ਤੇ ਆਹ ਉੱਪਰ ਚੜ੍ਹ ਕੇ ਆਪਾਂ ਹੁਣ ਚੰਦਰਤਾਲ ਲੇਕ ਦੇਖਣ ਜਾਵਾਂਗੇ। 5 ਕੁ ਮਿੰਟ ਦਾ ਰਸਤਾ ਹੈ ਮੇਰੇ ਖਿਆਲ ਤੋਂ, 5 ਜਾਂ 10 ਮਿੰਟ ਦਾ। ਸ਼ਾਮ ਦੇ ਐਗਜ਼ੈਕਟ 6:01 ਹੋਇਆ ਏ ਤੇ ਹੱਲੇ ਧੁੱਪ ਨਿਕਲੀ ਹੋਈ ਆ। 6 ਵਜੇ ਇਹ ਕਹਿੰਦੇ ਸੀਗੇ ਐਂਟਰੀ ਬੰਦ ਕਰ ਦੇਣੀ ਹੈ, ਪਰ ਆਪਾਂ ਪਹਿਲਾਂ ਹੀ ਆ ਗਏ। ਤੇ ਬਾਕੀ ਸਾਡੀ ਇੱਕ ਦੋ ਗੱਡੀਆਂ ਪਿੱਛੇ ਫਸੀਆਂ ਹੋਈਆਂ ਟੀਮ ਦੀਆਂ, ਉਹਨਾਂ ਦਾ ਪਤਾ ਨਹੀਂ ਵਿਚਾਰਿਆਂ ਦਾ ਬਣੂਗਾ, ਪਤਾ ਨਹੀਂ ਨਹੀਂ ਬਣੂਗਾ। ਆਹ ਯਾਰ ਵੈਲੀ ਬਹੁਤ ਸੋਹਣੀ ਲੱਗੀ ਹੈ ਮੈਨੂੰ। ਆਹ ਪਹਾੜ ਦੇਖੋ ਕਿਹੋ ਜਿਹੇ ਆ ਉਰੇ, ਬਹੁਤ ਸੋਹਣੇ ਸੋਹਣੇ। ਆਹ ਰਾਹ ਬਣਿਆ ਹੋਇਆ ਜਿੱਧਰੋਂ ਹਰਪ੍ਰੀਤ ਆ ਰਹੀ ਹੈ। ਚੰਦਰਤਾਲ ਲੇਕ ਕਹਿੰਦੇ ਬਹੁਤ ਸੋਹਣੀ ਹੈ, ਕਿੰਨੀ ਕੁ ਸੋਹਣੀ ਆ ਉਹ ਆਪਾਂ ਚੱਲ ਕੇ ਦੇਖਦੇ ਆ। ਆ ਇੱਧਰਲਾ ਪਹਾੜ ਚੜ੍ਹੇ ਆ, ਇੱਧਰਲੀ ਵੈਲੀ ਖੁੱਲੀ ਆ। ਆਹ ਵੈਲੀ ਵੀ ਬੜੀ ਸ਼ਾਨਦਾਰ ਆ। ਪਹਾੜ ਯਾਰ ਬੜੇ ਕਮਾਲ ਦੇ ਪਹਾੜ ਆ ਯਾਰ, ਇਹਨਾਂ ਨੂੰ ਬਿਆਨ ਕਿਵੇਂ ਕਰਾਂ ਮੈਨੂੰ ਸਮਝ ਨਹੀਂ ਆ ਰਿਹਾ। ਤੇ ਇੱਧਰਲੇ ਪਾਸੇ ਸੂਰਜ ਆ, ਸੂਰਜ ਭਾਜੀ ਵੀ ਡੁੱਬਣ ਵਾਲੀ ਆ ਥੋੜੀ ਦੇਰ ਤੱਕ। ਚੰਦਰਤਾਲ ਲੇਕ ਦੇਖਣ ਵਾਲਿਆਂ ਦੀ ਬਹੁਤ ਭੀੜ ਹੁੰਦੀ ਹੈ, ਬਹੁਤ ਜਣੇ ਉਰੇ ਵਿਜ਼ਿਟ ਕਰਦੇ ਆ ਤੇ ਬਹੁਤ ਟ੍ਰੈਫਿਕ ਹੁੰਦਾ ਯਾਰ। 4-4, 5-5 ਘੰਟੇ ਦਾ ਟ੍ਰੈਫਿਕ ਜਾਮ, ਵੇਟ ਕਰਨੀ ਪੈਂਦੀ ਹੈ ਤਾਂ ਜਾ ਕੇ ਚੰਦਰਤਾਲ ਲੇਕ ਦੇ ਦਰਸ਼ਨ ਹੁੰਦੇ ਆ।
ਇਹ ਚੰਦਰਤਾਲ ਲੇਕ ਬਾਰੇ ਕੁਝ ਲਿਖਿਆ ਹੋਇਆ ਹੈ, ਤੁਸੀਂ ਪੌਜ਼ ਕਰੋ ਤੇ ਪੜ੍ਹੋ। ਤੇ ਇੱਧਰਲੇ ਪਾਸੇ ਕੀ ਦੇਖਦੇ ਆ ਜੀ? ਬਹੁਤ ਸ਼ਾਨਦਾਰ ਝੀਲ ਹੈ, ਕਿਆ ਬਾਤ ਹੈ ਯਾਰ। ਇਹਨਾਂ ਉੱਚੇ ਉੱਚੇ ਪਹਾੜਾਂ ਦੇ ਦਰਮਿਆਨ ਇਹ ਝੀਲ ਬਣੀ ਹੋਈ ਹੈ, ਜਿੱਧਰੋਂ ਇਹ ਚੰਦਰ ਭਾਗਾ ਦਰਿਆ ਜਿਹੜਾ ਹੈਗਾ ਨਿਕਲਦਾ ਏ। ਬਹੁਤ ਸਾਰੇ ਟੂਰਿਸਟ ਉੱਥੇ ਇਕੱਠੇ ਹੋਏ ਪਏ ਆ, ਆਪਾਂ ਵੀ ਚੱਲਦੇ ਆ ਉੱਥੇ ਹੌਲੀ ਹੌਲੀ। ਫਾਈਨਲੀ ਆਪਾਂ ਪਹੁੰਚ ਗਏ ਹਾਂ ਜੀ ਚੰਦਰਤਾਲ ਲੇਕ ਤੇ। ਤੇ ਇਹ ਜਿਹੜਾ ਚੰਦਰਤਾਲ ਲੇਕ ਤੋਂ ਪਾਣੀ ਇੱਧਰ ਨੂੰ ਆ ਰਿਹਾ ਹੈ, ਇਹ ਹੈ ਜੀ ਚੰਦਰਭਾਗਾ ਦਰਿਆ। ਨੀਚੇ ਹੋ ਕੇ ਇਹਦੇ 'ਚ ਕਈ ਨਦੀਆਂ ਰਲ ਜਾਂਦੀਆਂ, ਇਹ ਵੱਡਾ ਹੋ ਜਾਂਦਾ ਹੈ। ਬਹੁਤ ਸੋਹਣਾ ਮਾਹੌਲ ਹੈ ਔਰ ਬੁੱਧ ਧਰਮ ਦੇ ਬਹੁਤ ਸਾਰੇ ਝੰਡੇ ਲੱਗੇ ਹੋਏ ਆ, ਬਹੁਤ ਸਾਰੇ ਟੂਰਿਸਟ ਆਏ ਹੋਏ ਆ। क्या बात है ਯਾਰ, क्या बात ਹੈ, क्या ਬਾਤ ਹੈ ਯਾਰ। ਬਹੁਤ ਸੋਹਣੀ ਗੱਲਬਾਤ ਹੈ, ਬਹੁਤ ਸੋਹਣਾ ਨਜ਼ਾਰਾ ਹੈ। ਇਹੋ ਜਿਹਾ ਨਜ਼ਾਰਾ ਮੈਂ ਅੱਜ ਤੱਕ ਜ਼ਿੰਦਗੀ 'ਚ ਮੈਂ ਕਦੇ ਐਕਸਪੀਰੀਅੰਸ ਨਹੀਂ ਕਰਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹਨਾਂ ਥਾਵਾਂ ਨੂੰ ਦੇਖ ਕੇ ਰੱਬ ਯਾਦ ਆਉਂਦਾ ਹੈ ਵੀ ਰੱਬ ਨੇ ਇਹ ਕੁਦਰਤ ਦੇਖ ਲਓ ਕਿਵੇਂ ਰਚਨਾ ਰਚੀ ਹੈ। ਕਿਆ ਬਾਤ ਹੈ ਯਾਰ। ਹੁਣ ਮੈਂ ਥੋੜ੍ਹੀ ਜਿਹੀ ਉੱਚੀ ਥਾਂ 'ਤੇ ਖੜ੍ਹਿਆ ਏ ਤੇ ਇਹਦਾ ਪੂਰਾ ਝਾਕਾ ਲੈਂਦੇ ਹਾਂ ਆਪਾਂ, ਇੱਕ 360 ਵਿਊ ਇਹ ਚੰਦਰਤਾਲ ਲੇਕ ਦਾ। ਹਵਾ ਬੜੀ ਠੰਡੀ ਚੱਲ ਰਹੀ ਹੈ, ਬਹੁਤ ਹੱਥ ਸੁੰਨ ਕਰ ਰਹੀ ਹੈ। ਤੇ ਸ਼ਾਮ ਦੇ 6:30 ਵਜੇ ਹੈ, ਜ਼ਿਆਦਾ ਦੇਰ ਉਰੇ ਰੁਕ ਨਹੀਂ ਸਕਦੇ ਕਿਉਂਕਿ ਆਕਸੀਜਨ ਲੈਵਲ ਇੱਕੋ ਦਮ ਨੀਚੇ ਗਿਰਦਾ ਜਿਉਂ ਜਿਉਂ ਹਨੇਰਾ ਹੋਊਗਾ। ਤੇ ਇਹ ਝੀਲ ਦੀ ਉਚਾਈ ਹੈਗੀ ਹੈ ਜੀ 4300 ਮੀਟਰ। ਤੇ ਜਿਹੜੀ ਇਹ ਰੇਂਜ ਦੇਖ ਰਹੇ ਹਾਂ ਆਪਾਂ, ਇਹ ਸਾਰੀ ਦੀ ਸਾਰੀ ਰੇਂਜ ਗ੍ਰੇਟ ਹਿਮਾਲਿਅਨ ਰੇਂਜ ਹੈ ਇਹ। ਤੇ ਆਪਾਂ ਇਸ ਟਾਈਮ ਗ੍ਰੇਟ ਹਿਮਾਲਿਅਨ ਰੇਂਜ ਦੇ ਉੱਪਰ ਫਿਰ ਰਹੇ ਹਾਂ। ਇਹੋ ਜਿਹੀਆਂ ਚੀਜ਼ਾਂ ਹਰੇਕ ਬੰਦੇ ਨੂੰ ਐਕਸਪੀਰੀਅੰਸ ਕਰਨੀਆਂ ਚਾਹੀਦੀਆਂ ਆਪਣੀ ਲਾਈਫ 'ਚ। ਥੋੜ੍ਹੇ ਬਹੁਤੇ ਪੈਸੇ ਲੱਗਦੇ ਆ ਪਰ ਲਾਉਣੇ ਚਾਹੀਦੇ ਆ, ਕਿਉਂਕਿ ਸਾਨੂੰ ਜ਼ਿੰਦਗੀ ਮਿਲੀ ਹੈ, ਆਪਾਂ ਇਹ ਚੀਜ਼ਾਂ ਅਗਲੇ ਜਨਮ 'ਚ ਨਹੀਂ ਦੇ ਸਕਦੇ, ਹੈ ਨਾ। ਇਹੋ ਜਿਹੇ ਜਿਹੜੇ ਸੋਹਣੇ ਟਰੈਕ ਆਪਾਂ ਜਿਹੜੇ ਕਰਕੇ ਆਏ ਆ, ਇਹੋ ਜਿਹੇ ਟਰੈਕ ਹਰ ਕਿਸੇ ਨੂੰ ਕਰਨੇ ਚਾਹੀਦੇ ਆ ਜਿਹੜੇ ਕਰ ਸਕਦੇ ਆ।
ਜਿਹੜੇ ਇਹ ਟਰੈਕ ਨਹੀਂ ਕਰ ਸਕਦੇ, ਉਹ ਸਾਡੀ ਵੀਡੀਓ ਰਾਹੀਂ ਇਸ ਦਾ ਲੁਤਫ ਲਓ।
ਲੁਤਫ ਲਓ, ਲੁਤਫ ਲਓ, ਲੁਤਫ।
ਲੁਤਫ ਲਓ, ਲੁਤਫ ਲਓ।
ਉਰੇ ਬਾਈ ਸਾਹ ਸੁੱਕਿਆ ਹੋਇਆ, ਮੂੰਹ ਬਹੁਤ ਸੁੱਕਿਆ ਹੋਇਆ ਹੈ ਤੇ ਆਕਸੀਜਨ ਘੱਟ ਹੈਗੀ, ਬੋਲਿਆ ਨਹੀਂ ਜਾਂਦਾ। ਬਸ ਆਪਾਂ ਵੀਡੀਓ ਬਣਾ ਰਹੇ ਹਾਂ, ਇੰਨਾ ਕੁ ਵੀ ਬਹੁਤ ਹੈਗਾ, ਆਪਾਂ ਹਰੇਕ ਚੀਜ਼ ਕੈਪਚਰ ਕਰ ਰਹੇ ਹਾਂ।
ਸਾਡੇ ਤੋਂ ਪਹਿਲਾਂ ਆਸ਼ੀਸ਼ ਬਾਈ ਜੀ ਦੀ ਟੀਮ ਉਰੇ ਪਹੁੰਚੀ ਹੋਈ ਹੈ। ਆਸ਼ੀਸ਼ भाई जी, thank you so much, आपने हमको इतना खूबसूरत जो है ट्रैक वो करवाया है और हम चंद्रताल लेक देख पाए। ठीक है जी, आप सब टीम का बहुत बहुत शुक्रिया यार, आपके साथ सफ़र करके बहुत ज़्यादा मज़ा आया। ठीक है जी, ਤੇ ਠੀਕ ਹੈ, ਆਪਣੀ ਟੀਮ 'ਚ ਵੈਸੇ ਕਿੰਨੇ ਬੰਦੇ ਉਰੇ ਪਹੁੰਚੇ ਆ?
अभी दो गाड़ियाँ मतलब 16।
16 ਬੰਦੇ ਤਕਰੀਬਨ यहाँ पे ਪਹੁੰਚੇ, 14 ਬੰਦੇ ਨੂੰ। ਹੁਣ ਆਪਾਂ ਇਸ ਬਹੁਤ ਸੋਹਣੀ ਝੀਲ ਨੂੰ, ਬਹੁਤ ਸੋਹਣੇ ਏਰੀਏ ਨੂੰ ਆਪਾਂ ਬਾਏ ਬਾਏ ਕਰਕੇ ਚੱਲੇ ਆ ਜੀ ਆਪਣੀ ਨੀਚੇ ਵੱਲ ਗੱਡੀ ਵੱਲ। ਤੇ ਉਰੇ ਬਹੁਤਾ ਦੇਰ ਰੁਕਣਾ ਮਨਾਹੀ ਹੈ, ਬਹੁਤਾ ਦੇਰ ਰੁਕਣ ਨਹੀਂ ਦਿੰਦੇ ਉਰੇ। ਤੇ ਅੱਖਾਂ 'ਤੇ ਸੂਰਜ ਪੈ ਰਿਹਾ ਹੈ, ਐਨਕ ਲੈ ਕੇ ਆਣੀ ਮੈਂ ਭੁੱਲ ਗਿਆ ਤੇ ਮੇਰੀ ਫੋਟੋਆਂ ਨਹੀਂ ਆਈਆਂ ਚੱਜ ਦੀਆਂ ਉਰੇ। ਤੇ ਪਿੱਛੇ ਪਰਛਾਵਾਂ ਪੈ ਰਿਹਾ ਸੂਰਜ ਦਾ, ਹਨੇਰਾ ਆ ਰਿਹਾ ਹੈ, ਕਾਲੀ ਕਾਲੀ ਫੋਟੋਆਂ ਆ ਰਹੀਆਂ ਨੇ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਚੱਲਦੇ ਹਾਂ ਜੀ, ਮਿਲਦੇ ਹਾਂ ਤੁਹਾਨੂੰ ਕੈਂਪਿੰਗ ਸਾਈਟ ਤੇ ਜਾ ਕੇ। ਠੀਕ ਹੈ?
ਹਾਂ, ਕਿਉਂਕਿ ਇੱਥੇ ਨਾ ਆਕਸੀਜਨ ਘੱਟ ਹੈ ਤੇ ਸਾਨੂੰ ਸਾਹ ਲੈਣੇ 'ਚ ਦਿੱਕਤ ਆ ਰਹੀ।
ਤੇ ਨੀਚੇ ਵੀ ਰਾਹ 'ਚ ਜਾਮ ਲੱਗਿਆ ਹੋਊਗਾ ਤੇ ਪਹੁੰਚਣ ਨੂੰ ਵੀ ਸਾਨੂੰ 2-4 ਘੰਟੇ ਲੱਗ ਜਾਣੇ ਆ। ਵਾਪਸ ਛਤਰੂ ਪਹੁੰਚਾਂਗੇ, ਅੱਜ ਦੀ ਰਾਤ ਛਤਰੂ 'ਚ ਰਹਾਂਗੇ ਆਪਾਂ ਨੇ। ਹਰਮੀਤ, ਪੱਥਰ ਤਾਂ ਨਹੀਂ ਲੈ ਕੇ ਜਾਣਾ? ਆਪਾਂ ਜਿੱਥੇ ਵੀ ਕਿਤੇ ਟਰਾਈ ਕਰਦੇ ਹਾਂ, ਜਿੱਥੇ ਵੀ ਕੋਈ ਸਾਡੀ ਅਚੀਵਮੈਂਟ ਹੁੰਦੀ ਹੈ ਨਾ, ਲੋਕ ਤਾਂ ਫਰਿੱਜ ਮੈਗਨੇਟ ਲੈ ਕੇ ਜਾਂਦੇ ਆ ਲੋਕ, ਪਰ ਆਪਾਂ ਨਾ ਹਰੇਕ ਪਾਸੇ ਤੋਂ ਪੱਥਰ ਜ਼ਰੂਰ ਕਲੈਕਟ ਕਰਦੇ ਆ ਉੱਥੇ ਦੀ ਨਿਸ਼ਾਨੀ ਵਜੋਂ। ਵੈਸੇ ਸਾਡੇ ਘਰ 'ਚ ਬਹੁਤ ਪੱਥਰ ਇਕੱਠੇ ਹੋ ਜਾਣੇ ਜੇ ਆਪਾਂ ਐ ਪੱਥਰ ਇਕੱਠੇ ਕਰਨ ਲੱਗ ਗਏ। ਇੱਕ ਲੈ ਲਓ, ਮੈਂ ਕਹਿੰਦਾ ਛੋਟਾ ਜਿਹਾ ਜਿਹਦੇ 'ਚ ਨਾਮ ਲਿਖ ਹੋ ਜਾਵੇ।
ਨਹੀਂ, ਠੀਕ ਹੈ, ਮੈਨੂੰ ਅੱਛੇ ਦੋਨੇ ਅੱਛੇ ਲੱਗੇ ਮੈਨੂੰ।
ਆਹ ਠੀਕ ਹੈ, ਸੋਹਣੇ ਆ ਇਹ।
ਹੋਰ ਹੈ ਇਹਦੇ ਵਿੱਚ ਇੱਥੇ ਦੀ ਐਨਰਜੀ ਹੈ।
ਇਹਦੇ ਵਿੱਚ ਇੱਥੇ ਦੀ ਐਨਰਜੀ ਹੈ ਹਨਾ, ਇੱਥੇ ਦੀ ਐਨਰਜੀ ਆਪਾਂ ਆਪਣੇ ਘਰ ਲੈ ਕੇ ਜਾਵਾਂਗੇ ਹੁਣ ਖੁੱਡਾ ਸ਼ੇਰ।
ਹਾਂ।
ਤੇ ਝੀਲ ਦਾ ਪਾਣੀ ਦੇਖੋ ਯਾਰ ਕਿੰਨਾ ਜ਼ਿਆਦਾ ਸਾਫ਼ ਹੈ, ਕਿੰਨਾ ਜ਼ਿਆਦਾ ਕਲੀਅਰ ਹੈ, ਕਿਆ ਬਾਤ ਹੈ ਯਾਰ। ਇਹ ਹੈ ਜੀ ਅੰਮ੍ਰਿਤ। ਅੰਮ੍ਰਿਤ ਆਪਾਂ ਆਪਣੀ ਬੋਟਲ ਫਿਲ ਕਰ ਲਿਆ। ਅੰਮ੍ਰਿਤ ਹੈ ਇਹ, ਅੰਮ੍ਰਿਤ ਤੋਂ ਘੱਟ ਨਹੀਂ ਹੈ। ਇੰਨਾ ਕਲੀਅਰ ਪਾਣੀ ਹੈ ਨਾ, crystal clear. Great Himalayan ranges ਦੀ ਜਿਹੜੇ ਇਹ ਪਹਾੜ ਹੈ, ਇਹਨਾਂ ਦਾ ਪਾਣੀ ਹੈ। ਹੁਣੇ ਹੁਣੇ ਆਪਾਂ ਲੇਕ ਤੋਂ ਆਏ ਆ। ਹੁਣੇ ਹੁਣੇ ਉੱਥੇ ਦੇਖ ਲਓ ਕਿੰਨਾ ਚਾਨਣਾ ਸੀਗਾ, ਧੁੱਪ ਸੀਗੀ, ਤੇ ਇੱਕੋ ਲਖਤ ਦੇਖਦੇ ਦੇਖਦੇ ਧੁੱਪ ਸਾਰੀ ਚਲੀ ਗਈ, ਉਹ ਉੱਪਰ ਚੜ੍ਹ ਗਈ ਧੁੱਪ, ਛਾਂ ਹੋ ਗਈ ਹੁਣ ਉੱਥੇ। ਹੁਣ ਉਰੇ ਦਾ ਟੈਂਪਰੇਚਰ ਇੱਕੋ ਲਖਤ ਨੀਚੇ ਗਿਰਨਾ ਏ। ਇਹ ਤੋਂ ਪਹਿਲਾਂ ਪਹਿਲਾਂ ਆਪਾਂ ਚੱਲਦੇ ਆ ਜੀ ਨੀਚੇ। ਵਾਹ ਯਾਰ, ਇਹ ਪਹਾੜ ਦੇਖੋ ਯਾਰ ਕਿੰਨੇ ਸੋਹਣੇ ਲੱਗ ਰਹੇ ਆ, ਸੁਨਹਿਰੀ ਸੁਨਹਿਰੀ ਕਲਰ ਦੇ, ਕਮਾਲ ਹੈ ਨਾ। ਵਾਹ ਯਾਰ ਵਾਹ। ਇੱਕ ਵਾਰੀ ਜਾਂਦੇ ਹੋਏ ਇਹਨਾਂ ਨੂੰ ਆਪਾਂ ਪੂਰਾ ਦੇਖ ਲੈਂਦੇ ਆ। ਨੀਚੇ ਛਾਂ, ਉੱਪਰ ਦੇਖੋ ਸੁਨਹਿਰੀ ਕਲਰ ਦੇ ਪਹਾੜ।
ਵਾਪਸ ਚੱਲੇ ਹਾਂ ਜੀ ਹੁਣ ਆਪਾਂ ਗੱਡੀ 'ਚ ਬੈਠ ਕੇ ਛਤਰੂ। ਛਤਰੂ ਪਹੁੰਚ ਕੇ ਮਿਲਾਂਗੇ। ਦੇਖ ਲਿਆ ਜੀ ਚੰਦਰਤਾਲ, ਕੈਸਾ ਰਹਾ ਚੰਦਰਤਾਲ? ਸਮਾਂ ਹੋ ਗਿਆ 7:45 ਵਜੇ ਦਾ, ਰਾਤ ਦਾ 7:45 ਵਜਣ ਵਾਲੇ ਆ, ਪਰ ਚਾਨਣਾ ਬਹੁਤ ਚੜਿਆ ਹੋਇਆ ਹੈ ਹਲੇ ਤੱਕ। ਤੇ ਇੱਕ ਵਾਰੀ ਫੇਰ ਆਪਾਂ ਜਾਮ 'ਚ ਫਸੇ ਹੋਏ ਆ। ਮੇਰੇ ਖਿਆਲ ਤੋਂ ਜਿਹੜਾ ਟਰੈਵਲਰ ਉੱਥੇ ਫਸਿਆ ਸੀਗਾ, ਉਹ ਹਲੇ ਤੱਕ ਨਿਕਲਿਆ ਨਹੀਂ ਹੈਗਾ ਤੇ ਸਾਨੂੰ ਉਰੇ ਰਾਤ ਹੋ ਜਾਣੀ ਹੈ। ਰਾਤ ਉਰੇ ਮਾਈਨਸ 'ਚ ਚਲੀ ਜਾਣੀ ਹੈ ਤੇ ਆਪਾਂ ਮਾਈਨਸ 'ਚ ਉਰੇ ਆਪਾਂ ਗੱਡੀਆਂ 'ਚ ਬੈਠਾਂਗੇ। ਓਹੋ ਹੋ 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 ਹੋ, ਰਾਤ ਕੱਟਣੀ ਪੈਣੀ ਉਰੇ। ਲਓ ਜੀ, ਆਪਣਾ ਡਿਨਰ ਦਾ ਟਾਈਮ ਹੈ ਜੀ ਪੌਣੇ, ਕਿੰਨਾ ਟਾਈਮ ਹੋਇਆ ਵਾ ਹਰਪ੍ਰੀਤ? ਸਾਡੇ ਆਲਮੋਸਟ 11 ਵਜੇ ਹੋਈ ਹੈ ਜੀ।
11 ਵੱਜ ਗਏ।
ਤੇ ਜਿਹੜੇ ਜਿਹੜੇ ਚੰਦਰਤਾਲ ਲੇਕ ਜਾ ਕੇ ਆਏ ਹੈ,
नहीं, पीछे वैसे ज्यादा दिक्कत हो रही, पीछे झटके ज्यादा लगते हैं।
ਆਪਣਾ ਆਪਣਾ ਡਿਨਰ ਕਰ ਰਹੇ ਆ, ਗਰਮਾ ਗਰਮ ਗੁਲਾਬ ਜਾਮਣਾ।
पीछे भाई बिल्कुल ऊँघ आती है कमर। अरे मेरा 4 बजे तक लग गया।
ਓਏ ਹੋਏ ਹੋਏ, 11 ਵਜੇ ਦਾ ਡਿਨਰ ਆਪਣਾ।
आगे तो मैं अच्छी बैठ साला करीब बैठा ਸੀ मैं जो मैं तो ऐसे बैठा था जैसे मोटरसाइकिल पे बैठा हूँ।
ਮੈਂ ਤਾਂ ਕਰ ਲਿਆ ਖੈਰ ਆਪਣਾ, ਵੀਡੀਓ ਲੇਟ ਬਣਾਈ ਹੈ ਮੈਂ। ਤੇ ਹੁਣ ਆਪਾਂ ਰੈਸਟ ਕਰਾਂਗੇ ਰੋਟੀ ਰੂਟੀ ਖਾ ਕੇ। ਸੋ ਜੀ, ਇਸ ਟਾਈਮ ਵਜੇ ਹੋਏ ਆ ਰਾਤ ਦੇ 11:15 ਤੇ ਆਪਾਂ ਹੁਣ ਆਪਣਾ ਡਿਨਰ ਵਗੈਰਾ ਕਰਕੇ ਆਪਣੀ ਕੈਂਪਿੰਗ ਸਾਈਟ ਤੇ ਆਪਣੇ ਟੈਂਟ ਦੇ ਵਿੱਚ ਲੁਕੇ ਆ, ਠੀਕ ਹੈ ਜੀ। ਤੇ ਅੱਜ ਦੇ ਦਿਨ ਦਾ ਸਫ਼ਰ ਬਹੁਤ ਯਾਦਗਾਰ ਸੀਗਾ, ਬਹੁਤ ਸੋਹਣਾ ਸੀਗਾ ਤੇ ਇਹ ਉਹਨਾਂ ਸਫ਼ਰਾਂ ਵਿੱਚੋਂ ਇੱਕ ਸੀਗਾ ਜਿਹੜੇ ਮੈਮੋਰੇਬਲ ਹੁੰਦੇ ਆ, ਯਾਦਗਾਰ ਹੁੰਦੇ ਆ। ਚੰਦਰਤਾਲ ਲੇਕ ਦੇਖ ਕੇ ਆਏ ਆ, ਤੁਸੀਂ ਵੀ ਦੇਖੀ ਹੋਣੀ, ਬਹੁਤ ਸੋਹਣਾ ਮਾਹੌਲ ਸੀਗਾ ਉੱਥੇ ਦਾ। ਤੇ ਅੱਜ ਸਾਡੀ ਅੱਧੀ ਟੀਮ ਜਿਹੜੀ ਸੀਗੀ ਉਹ ਨਹੀਂ ਪਹੁੰਚ ਪਾਈ।
ਦੋ ਗੱਡੀਆਂ ਸਾਡੀਆਂ ਜਾ ਪਈਆਂ, ਦੋ ਗੱਡੀਆਂ ਸਾਡੀਆਂ ਨਹੀਂ ਜਾ ਪਈਆਂ। ਬਸ ਇਹਦਾ ਮਲਾਲ ਰਹਿ ਗਿਆ, ਕਿਉਂਕਿ ਅਸੀਂ ਸ਼ੁਰੂ ਤੋਂ ਟੀਮ ਬਣ ਕੇ ਆ ਰਹੇ ਹਾਂ ਇੱਥੇ ਤੱਕ।
ਹੂੰ ਹੂੰ
ਹਮਟਾ ਪਾਸ ਕਰਿਆ, ਪੂਰੀ ਟੀਮ ਨੇ ਕਰਿਆ ਇਕਜੁੱਟ ਹੋ ਕੇ। ਬਟ ਹੁਣ ਚੰਦਰਤਾਲ ਲੇਕ ਸਿਰਫ ਦੋ ਗੱਡੀਆਂ ਜਾ ਪਈਆਂ, ਕਿਉਂਕਿ ਉੱਥੇ ਜਾਮ ਬਹੁਤ ਲੱਗ ਗਿਆ ਸੀਗਾ।
ਹਾਂਜੀ ਹਾਂ, ਤੇ ਜੀ ਆਪਾਂ ਇਸ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ। ਤੇ ਹੁਣ ਦੇਖਦੇ ਹਾਂ ਜੀ ਅਗਲਾ ਵਲੌਗ ਸ਼ਾਇਦ ਨਾ ਬਣੇ, ਬਣੇ ਨਾ ਬਣੇ, ਕਿਉਂਕਿ ਆਪਾਂ ਸਵੇਰ ਨੂੰ ਉਰੇ ਤੋਂ ਕੱਲ ਨੂੰ ਮਨਾਲੀ ਜਾ ਕੇ ਆਪਾਂ ਸਿੱਧਾ ਘਰ ਪਹੁੰਚਾਂਗੇ ਜੀ।
ਕਿਉਂ ਜੋ ਸਵੇਰੇ ਇਹਨਾਂ ਨੇ ਸਾਨੂੰ ਡਾਕੂਮੈਂਟ ਉਹ ਦੇਣੇ ਆ, ਸਰਟੀਫਿਕੇਟ ਦੇਣੇ ਆ।
ਤੇ ਹਾਂ, ਕੱਲ ਨੂੰ ਇਹਨਾਂ ਨੇ ਸਰਟੀਫਿਕੇਟ ਵਗੈਰਾ ਦੇਣੇ ਆ, ਉਹ ਦੇਖ ਲਾਂਗੇ, ਉਹਦਾ ਰਿਕਾਰਡਿੰਗ ਵਗੈਰਾ ਕਰ ਲਾਂਗੇ।
ਹਾਂ, ਬਾਕੀ ਸਾਰਿਆਂ ਨੇ ਹੁਣ ਸਾਰੇ ਅਲੱਗ-ਅਲੱਗ ਸਟੇਟ ਦੇ ਲੋਕ ਆਏ ਹੋਏ ਤੇ ਸਾਡੇ ਗਰੁੱਪ ਵਿੱਚ, ਉਹਨਾਂ ਨੇ ਵਿਛੜ ਜਾਣਾ ਹੁਣ, ਸਾਰਿਆਂ ਨੇ ਆਪਣੇ ਆਪਣੇ ਵਿੱਚ ਚਲੇ ਜਾਣਾ।
ਠੀਕ ਹੈ ਜੀ। ਹੂੰ ਹਾਂ ਹਾਂ
ਉਹਨਾਂ ਦੀ ਵੀਡੀਓ ਬਣਾਵਾਂਗੇ ਥੋੜੇ ਬਹੁਤੀ, ਸਾਰੇ ਉਹਨਾਂ ਦੀ ਗਰੁੱਪ ਦੀ ਸਭ ਦੀ।
ਬਿਲਕੁਲ ਜੀ, ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਤੁਹਾਨੂੰ ਕੱਲ ਦੇ ਨਵੇਂ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ, ਬਾਏ ਬਾਏ।
ਰੱਬ ਰਾਖਾ।